ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅੱਜ ਸਾਡੇ ਪਰਿਵਾਰ ਦੇ ਮੈਂਬਰ ਇੱਕ ਤਾਂ ਇਹ ਤਾਂਹ ਚੜ੍ਹਾਉਣ ਲੱਗੇ ਗੁੱਡਾ, ਜਿਹੜਾ ਕਹਿੰਦੇ ਹੁੰਦੇ ਵਿਸ਼ ਮੰਗਣ ਲੱਗੇ ਆ, ਤੇ ਇੱਧਰ ਸਾਡੀਆਂ ਭੈਣਾਂ ਸਾਰੀਆਂ ਦੇਖੋ ਫੁੱਲਝੜੀਆਂ ਚਲਾ ਰਹੀਆਂ ਨੇ। ਇਹਨਾਂ ਦੇ ਚਿਹਰੇ ਦੀ ਜਿਹੜੀ ਉਹ ਕਿਤੇ ਨਾ ਕਿਤੇ ਉਦਾਸੀ ਸੀਗੀ, ਅੱਜ ਉਹ ਮੁਸਕਰਾਹਟ, ਅੱਜ ਉਹ ਖੁਸ਼ੀ 'ਚ ਬਦਲ ਗਈ ਆ। ਛੋਟੀਆਂ ਛੋਟੀਆਂ ਇਹ ਫੁੱਲਝੜੀਆਂ ਇਹਨਾਂ ਭੈਣਾਂ ਦੇ ਹੱਥਾਂ ਦੇ ਵਿੱਚ ਫੜੀਆਂ ਹੋਈਆਂ, ਵੀਲ ਚੇਅਰਾਂ ਤੇ ਬੈਠੀਆਂ ਆਪਣੇ ਅਨਾਰ ਚਲਾਉਣ ਦੀ ਕੋਸ਼ਿਸ਼ ਕਰ ਰਹੀਆਂ, ਕੋਈ ਫੁੱਲਝੜੀ ਚਲਾਉਣ ਦੀ ਕੋਸ਼ਿਸ਼ ਕਰ ਰਹੀਆਂ। ਇਹ ਨਿੱਕੇ ਨਿੱਕੇ ਬੱਚੇ, ਬੱਚੀਆਂ, ਸਾਡੀਆਂ ਮਾਵਾਂ ਅੱਜ ਆਪਣੇ ਚਿਹਰੇ ਤੇ ਮੁਸਕਾਨ ਲੈ ਕੇ ਇਸ ਦੀਵਾਲੀ ਦੇ ਤਿਉਹਾਰ ਤੇ, ਇਸ ਬੰਦੀ ਛੋੜ ਦਿਵਸ ਤੇ ਆਪਣੇ ਗਮਾਂ ਨੂੰ ਭੁਲਾ ਕੇ, ਆਪਣੇ ਦੁੱਖਾਂ ਨੂੰ ਭੁਲਾ ਕੇ ਖੁਸ਼ ਹੋ ਰਹੇ ਨੇ। ਤੇ ਇਹ ਸਾਰਾ ਤੁਹਾਡੇ ਸਾਥ ਨਾਲ ਆ, ਤੁਹਾਡੇ ਸਹਿਯੋਗ ਨਾਲ ਆ। ਅੱਜ ਬਹੁਤ ਸਾਰੇ ਭੈਣ ਭਰਾ ਸਾਨੂੰ ਪਟਾਕੇ ਦੇ ਕੇ ਗਏ ਇੱਥੇ ਆ ਕੇ, ਆਪਣੇ ਘਰੇ ਚਲਾਉਣ ਤੋਂ ਪਹਿਲਾਂ ਇੱਥੇ ਪਟਾਕੇ ਲੈ ਕੇ ਆਏ ਭੈਣ ਭਰਾ। ਬਹੁਤ ਸਾਰੇ ਭੈਣ ਭਰਾਵਾਂ ਨੇ, ਕਿਸੇ ਨੇ ਫਰੂਟ ਭੇਜਿਆ, ਕਿਸੇ ਨੇ, ਉੱਥੇ ਰੱਖ ਦੇ ਪੁੱਤ, ਉੱਥੇ ਰੱਖ ਦੇ, ਕਿਸੇ ਨੇ ਫਰੂਟ ਭੇਜਿਆ ਹੈ ਨਾ, ਕੋਈ ਮਠਿਆਈਆਂ ਲੈ ਕੇ ਆਇਆ। ਬਹੁਤ ਬਹੁਤ ਸਾਰਿਆਂ ਦਾ ਸ਼ੁਕਰੀਆ। ਔਰ ਸਾਰੇ ਆਪਾਂ ਸੇਫ ਦੀਵਾਲੀ ਮਨਾਈਏ ਔਰ ਘੱਟ ਤੋਂ ਘੱਟ ਪਟਾਕੇ ਚਲਾਈਏ ਤੇ ਜਿੰਨਾ ਵਧੀਆ ਤਰੀਕੇ ਨਾਲ ਅਸੀਂ ਇੱਕ ਦੂਜੇ ਨਾਲ ਮਿਲਵਰਤਨ ਨਾਲ, ਪਿਆਰ ਨਾਲ, ਸਹਿਯੋਗ ਨਾਲ ਰਹੀਏ, ਇੱਕ ਚੰਗਾ ਜੀਵਨ ਬਤੀਤ ਕਰੀਏ। ਸਾਡੇ ਸੁਪਨਿਆਂ ਦੇ ਘਰ ਦੀਆਂ ਤੁਸੀਂ ਤਸਵੀਰਾਂ ਦੇਖੋ, ਲੜੀਆਂ ਲੱਗੀਆਂ ਹੋਈਆਂ। ਸਾਡੇ ਮੈਂਬਰਾਂ ਨੇ ਬਹੁਤ ਸੋਹਣਾ ਸਾਰੇ ਪਾਸੇ ਲੜੀਆਂ ਲਾ ਕੇ ਸਜਾਇਆ ਤੇ ਸਾਡਾ ਉਹ ਚੱਲਿਆ ਉੱਪਰ ਜਿਹੜਾ ਵਿਸ਼ ਮੰਗੀ ਸੀਗੀ। ਇਹ ਨਿਕਲ ਜਾਣਾ, ਨਿਕਲ ਜਾਣਾ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ। ਇਹ ਗਿਆ, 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 ਗਿਆ ਜੀ। ਇਹ ਚਲਿਆ ਗਿਆ, ਹੁਣ ਨਹੀਂ ਰੁਕਦਾ। ਕਲੈਪਿੰਗ। ਹਾਂ ਪਾਪਾ ਜੀ, ਪਟਾਕਾ ਲਿਆਉਣੇ ਪਾਪਾ ਜੀ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਜੀ, ਸਾਰਿਆਂ ਨੂੰ ਖੁਸ਼ੀਆਂ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਚੜ੍ਹਦੀਆਂ ਕਲਾਂ ਬਖਸ਼ਣ। ਜਿਵੇਂ ਸਾਡੀਆਂ ਇਹਨਾਂ ਭੈਣਾਂ ਦੇ ਅੱਜ ਚਿਹਰਿਆਂ ਤੇ ਮੁਸਕਾਨ ਆ, ਸਾਡੇ ਬੱਚਿਆਂ ਤੇ, ਸਾਡੇ ਬਾਪੂ ਬਜ਼ੁਰਗਾਂ ਦੇ, ਤੇ ਉਦਾਂ ਹੀ ਸਾਰਿਆਂ ਦੇ ਚਿਹਰਿਆਂ ਤੇ ਮੁਸਕਾਨ ਇਹ ਬਣੀ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।